ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ ਕਿ ਕਿਵੇਂ ਇੱਕ ਬਾਪ ਨੇ ਆਪਣੇ ਪੁੱਤਰਾਂ ਤੋਂ ਦੁਖੀ ਹੋ ਕੇ ਆਪਣੀ ਸਾਰੀ ਜ਼ਮੀਨ ਜਾਇਦਾਦ ਆਪਣੀ ਧੀ ਦੇ ਨਾਂ ਲਵਾ ਦਿੱਤੀ। ਇਹ ਕਹਾਣੀ ਇੱਕ ਸੱਚੀ ਕਹਾਣੀ ਹੈ। ਇਸ ਵਿੱਚ ਕਾਲਪਨਿਕ ਨਾਮ ਭੂਰਾ ਸਿੰਘ, ਜਿਸ ਦੇ ਕਿ ਦੋ ਪੁੱਤਰ ਅਤੇ ਇੱਕ ਧੀ ਹੁੰਦੇ ਹਨ ਤੇ ਉਸ ਦਾ ਗੁਜ਼ਾਰਾ ਵੀ ਬਹੁਤ ਹੀ ਸੋਹਣਾ ਚੱਲਦਾ ਹੈ। ਉਸ ਦੇ ਵੱਡੇ ਪੁੱਤਰ ਦਾ ਵਿਆਹ ਕੀਤਾ ਹੋਇਆ ਸੀ ਤੇ ਉਸ ਦੀ ਧੀ ਵੀ ਵਿਆਹ ਕੇ ਬਾਹਰ ਚਲੀ ਗਈ ਸੀ ਤੇ ਉਸ ਦਾ ਇੱਕ ਛੋਟਾ ਪੁੱਤਰ ਸੀ ਜੋ ਕਿ ਬਾਹਰਲੇ ਦੇਸ਼ ਵਿੱਚ ਰਹਿੰਦਾ ਸੀ। ਜਿੰਨਾ ਚਿਰ ਤਾਂ ਉਸ ਦੀ ਪਤਨੀ ਜਿਉਂਦੀ ਸੀ, ਉਸ ਦੇ ਦਿਨ ਬਹੁਤ ਹੀ ਵਧੀਆ ਲੰਘਦੇ ਗਏ, ਪਰ ਜਦੋਂ ਉਸ ਦੀ ਪਤਨੀ ਦੀ ਮੌਤ ਹੋ ਗਈ ਤਾਂ ਉਸ ਦੇ ਨੂੰਹ ਪੁੱਤਰ ਨੇ ਤਾਂ ਉਸ ਦੀ ਹਾਲਤ ਬਹੁਤ ਹੀ ਮਾੜੀ ਕਰ ਦਿੱਤੀ। ਉਸ ਨੂੰ ਘਰ ਵਿੱਚ ਰੋਟੀ ਪਾਣੀ ਵੀ ਨਾ ਪੁੱਛਦੇ। ਉਹ ਕਦੇ ਕਿਸੇ ਦੇ ਘਰ ਜਾ ਕੇ ਰੋਟੀ ਖਾਂਦਾ ਤੇ ਕਦੇ ਆਪਣੇ ਭਰਾਵਾਂ ਦੇ ਘਰ ਚਲਾ ਜਾਂਦਾ। ਉਸ ਦੀ ਨੂੰਹ, ਪੁੱਤ ਤੇ ਪੋਤਰਾ ਵੀ ਸੀ ਜੋ ਕਿ ਘਰ ਵਿੱਚ ਕਦੇ ਵੀ ਉਸ ਦੇ ਨਾਲ ਸਿੱਧੇ ਮੂੰਹ ਗੱਲ ਨਾ ਕਰਦੇ। ਉਹ ਜ਼ਿਆਦਾ ਟਾਈਮ ਆਪਣੇ ਭਰਾਵਾਂ ਦੇ ਘਰ ਜਾਂਦਾ ਤੇ ਉੱਥੇ ਉਹਨਾਂ ਦੇ ਬੱਚਿਆਂ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦਾ। ਕਦੇ-ਕਦੇ ਉਹ ਆਪਣੀ ਬਾਹਰ ਰਹਿੰਦੀ ਧੀ ਨੂੰ ਵੀ ਫੋਨ ਕਰਦਾ ਤੇ ਆਪਣੇ ਸਾਰੇ ਦੁੱਖ ਦਰਦ ਦੱਸਦਾ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਜਦੋਂ ਉਸਨੇ ਸਵੇਰੇ-ਸਵੇਰੇ ਗੁਰਦੁਆਰਾ ਸਾਹਿਬ ਜਾਣ ਦਾ ਮਨ ਬਣਾਇਆ ਤਾਂ ਉਹਨਾਂ ਨੇ ਘਰ ਦੇ ਦਰਵਾਜ਼ੇ ਨੂੰ ਲੌਕ ਲਗਾ ਦਿੱਤਾ ਸੀ ਤੇ ਉਸਨੇ ਸੋਚਿਆ ਕਿ ਮੈਂ ਇਹਨਾਂ ਨੂੰ ਉਠਾਉਂਦਾ ਨਹੀਂ ਤੇ ਮੈਂ ਸਾਡੀ ਛੋਟੀ ਜਿਹੀ ਤਾਂ ਕੰਧ ਹੈ ਤੇ ਮੈਂ ਕੰਧ ਦੇ ਉੱਪਰ ਦੀ ਬਾਹਰ ਚਲਾ ਜਾਂਦਾ। ਪਰ ਬਾਹਰੋਂ ਕੰਧ ਜੋ ਕਿ ਬਹੁਤ ਹੀ ਉੱਚੀ ਸੀ ਤੇ ਜਦੋਂ ਉਸਨੇ ਛਲਾਂਗ ਲਗਾਈ ਤਾਂ ਉਸਦੇ ਸੱਟ ਲੱਗ ਗਈ। ਫਿਰ ਵੀ ਉਸਦੇ ਪੁੱਤਰ ਤੇ ਨੂੰਹ ਨੇ ਉਸ ਨੂੰ ਨਾ ਹੀ ਸਾਂਭਿਆ ਤੇ ਉਸ ਨੂੰ ਨਾਲ ਦੇ ਗਲੀ ਗੁਆਂਢ ਵਾਲੇ ਚੱਕ ਕੇ ਹਸਪੀਟਲ ਲੈ ਗਏ ਤੇ ਜਿੱਥੇ ਉਸਦੀਆਂ ਭੈਣਾਂ ਨੇ ਉਸਦੀ ਬਹੁਤ ਹੀ ਦੇਖਭਾਲ ਕੀਤੀ। ਕਦੇ ਇੱਕ ਭੈਣ ਉਸਨੂੰ ਆਪਦੇ ਕੋਲ ਲੈ ਜਾਂਦੀ ਤੇ ਕਦੇ ਦੂਸਰੀ ਭੈਣ ਉਸਨੂੰ ਆਪਦੇ ਕੋਲ ਲੈ ਜਾਂਦੀ। ਫਿਰ ਇੱਕ ਦਿਨ ਉਸਦੀ ਦੂਸਰੀ ਭੈਣ ਨੇ ਵੀ ਬਾਹਰ ਜਾਣਾ ਸੀ ਤੇ ਫਿਰ ਉਹ ਆਪਣੇ ਭਰਾ ਨੂੰ ਆਪਣੇ ਪੇਕੇ ਘਰ ਆਪਣੇ ਭਤੀਜੇ ਕੋਲ ਛੱਡ ਗਈ। ਤੇ ਇੱਕ ਦਿਨ ਤਾਂ ਉਸਦੀ ਹਾਲਤ ਬਹੁਤ ਹੀ ਖਰਾਬ ਹੋ ਗਈ। ਉਸਦਾ ਨੂੰਹ ਤੇ ਪੁੱਤਰ ਉਸਦੀ ਧੀ ਨੂੰ ਰੋਜ਼ ਹੀ ਫੋਨ ਕਰਕੇ ਤਾਨੇ ਮਿਹਣੇ ਦਿੰਦੇ ਰਹਿੰਦੇ ਤੇ ਧੀ ਵੀ ਆਪਣੇ ਬਾਪ ਬਾਰੇ ਸੁਣ ਸੁਣ ਕੇ ਬਹੁਤ ਹੀ ਦੁਖੀ ਹੁੰਦੀ ਰਹਿੰਦੀ। ਅਖੀਰ ਧੀ ਨੇ ਅੱਕ ਕੇ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਵੀਰੇ, ਤੁਸੀਂ ਦੋ ਰੋਟੀਆਂ ਵੱਧ ਪਕਾ ਕੇ ਮੇਰੇ ਬਾਪ ਦੇ ਮੂਹਰੇ ਰੱਖ ਦਿਆ ਕਰੋ ਤੇ ਤੁਸੀਂ ਸਮਝ ਲਿਆ ਕਰੋ ਕਿ ਅਸੀਂ ਰੋਟੀ ਕੁੱਤੇ ਨੂੰ ਪਾ ਦਿੱਤੀ ਹੈ। ਤਾਂ ਇਹ ਗੱਲ ਕਰਦੀ ਹੋਈ ਉਸਦੀ ਧੀ ਵੀ ਬਹੁਤ ਹੀ ਭਾਵੁਕ ਹੋ ਗਈ ਕਿ ਉਸ ਨੂੰ ਆਪਣੇ ਬਾਪ ਨੂੰ ਕੁੱਤਾ ਤੱਕ ਕਹਿਣਾ ਪੈ ਗਿਆ। ਕਿਸੇ ਤਰ੍ਹਾਂ ਹੀ ਦਿਨ ਲੰਘਦੇ ਗਏ ਤੇ ਉਸਦਾ ਬਾਪ ਵਿਹੜੇ ਵਿੱਚ ਮੰਜੇ ਤੇ ਪਿਆ ਰਹਿੰਦਾ। ਕਦੇ ਉਸ ਨੂੰ ਕੋਈ ਪਾਣੀ ਦਾ ਗਲਾਸ ਵੀ ਨਾ ਫੜਾਉਂਦਾ ਤੇ ਨਾ ਹੀ ਉਸਦਾ ਅੱਗੇ ਮੰਜਾ ਧੁੱਪੇ ਛਾਵੇਂ ਕਰਦਾ।
ਫਿਰ ਇੱਕ ਦਿਨ ਉਸਦੀ ਧੀ ਨੂੰ ਫੋਨ ਕੀਤਾ ਕਿ ਤੇਰੇ ਬਾਪ ਦੀ ਹਾਲਤ ਬਹੁਤ ਹੀ ਖਰਾਬ ਹੈ ਤੇ ਤੂੰ ਇਸ ਨੂੰ ਆ ਕੇ ਜ਼ਰੂਰ ਮਿਲ ਜਾ। ਉਸ ਦੀਆਂ ਭੂਆ ਨੇ ਉਸ ਨੂੰ ਸਮਝਾਇਆ ਕਿ ਪੁੱਤ, ਤੇਰੀ ਮਾਂ ਦੀ ਮੌਤ ਵੀ ਤੇਰੇ ਮਗਰੋਂ ਹੀ ਹੋ ਗਈ ਸੀ ਤੇ ਹੁਣ ਇਹ ਨਾ ਹੋਵੇ ਕਿ ਤੇਰਾ ਬਾਪ ਵੀ ਇਸ ਦੁਨੀਆ ਨੂੰ ਛੱਡ ਕੇ ਚਲਾ ਜਾਵੇ, ਤੂੰ ਆਖਰੀ ਵਾਰ ਆਪਣੇ ਬਾਪ ਨੂੰ ਆ ਕੇ ਮਿਲ ਜਾ। ਪਰ ਜਦੋਂ ਹੀ ਉਸਦੀ ਧੀ ਨੇ ਇਹ ਗੱਲ ਸੁਣੀ ਤਾਂ ਉਸਨੇ ਜਲਦੀ-ਜਲਦੀ ਨਾਲ ਪੰਜਾਬ ਆਉਣ ਦਾ ਮਨ ਬਣਾ ਲਿਆ। ਉਸਨੇ ਜਲਦੀ ਦੀ ਟਿਕਟ ਕਰਾ ਕੇ ਇੱਥੇ ਆਉਣਾ ਹੀ ਬਿਹਤਰ ਸਮਝਿਆ। ਜਦੋਂ ਉਹ ਅੰਮ੍ਰਿਤਸਰ ਏਅਰਪੋਰਟ ਤੇ ਉਤਰੀ ਤਾਂ ਉਸਨੂੰ ਕੋਈ ਵੀ ਲੈਣ ਨਾ ਆਇਆ। ਇੱਕ ਧੀ ਸੀ, ਜਦੋਂ ਆਪਣੇ ਪਿਓ ਦੇ ਹਾਲਾਤ ਬਾਰੇ ਦੱਸਦੀ ਹੈ ਤਾਂ ਇਹ ਗੱਲ ਸੁਣ ਕੇ ਰੂਹ ਕੰਬਦੀ ਹੈ ਕਿ ਅਰਦਾਸਾਂ ਕਰ ਕਰਕੇ ਲਏ ਹੋਏ ਪੁੱਤਰ ਬੁਢਾਪੇ ਵਿੱਚ ਆਪਣੇ ਮਾਂ-ਬਾਪ ਦੀ ਕਿੰਨੀ ਦੁਰਦਸ਼ਾ ਕਰਦੇ ਨੇ। ਫਿਰ ਉਹ ਉੱਥੋਂ ਟੈਕਸੀ ਲੈ ਕੇ ਸਿੱਧੀ ਆਪਣੇ ਪੇਕੇ ਪਿੰਡ ਆ ਜਾਂਦੀ ਹੈ ਤੇ ਜਦੋਂ ਉਹ ਆਪਣੇ ਪਿੰਡ ਪਹੁੰਚੀ ਤਾਂ ਉਸਨੇ ਆ ਕੇ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕਿਸੇ ਨੇ ਵੀ ਦਰਵਾਜ਼ਾ ਨਾ ਖੋਲ੍ਹਿਆ, ਕਿਉਂਕਿ ਗੇਟ ਤੇ ਕੈਮਰੇ ਲੱਗੇ ਹੋਣ ਕਾਰਨ ਉਹਨਾਂ ਨੂੰ ਪਤਾ ਸੀ ਕਿ ਬਾਹਰ ਕੌਣ ਆਇਆ ਹੈ। ਇੱਕ ਬਾਪ ਦੀ ਧੀ ਆਪਣੇ ਪੇਕੇ ਘਰ ਆਪਣੇ ਗੇਟ ਤੇ ਖੜੀ ਰਹੀ ਤੇ ਬਹੁਤ ਹੀ ਲਾਚਾਰ ਤੇ ਬੇਵੱਸ ਨਜ਼ਰ ਆਉਂਦੀ ਸੀ। ਫਿਰ ਉਹ ਆਪਣੇ ਨਾਲ ਦੇ ਘਰ, ਆਪਣੇ ਤਾਏ ਦੇ ਘਰ ਜਾਂਦੀ ਹੈ ਤੇ ਉੱਥੇ ਜਾ ਕੇ ਉਹਨਾਂ ਨੂੰ ਸਾਰੀ ਗੱਲਬਾਤ ਦੱਸਦੀ ਹੈ। ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੂੰ ਚਾਹ ਪਾਣੀ ਪੀ ਤੇ ਫਿਰ ਅਸੀਂ ਤੇਰੇ ਨਾਲ ਚੱਲਦੇ ਹਾਂ। ਤੇ ਜਦੋਂ ਉਹ ਨਾਲ ਆਏ ਤਾਂ ਉਹਨਾਂ ਨੇ ਆ ਕੇ ਗੇਟ ਖੁਲ੍ਹਾਇਆ ਤੇ ਉਹ ਅੰਦਰ ਗਈ ਤੇ ਉਸਦੇ ਭਰਾ ਭਰਜਾਈ ਨੇ ਉਸਨੂੰ ਨਾ ਹੀ ਬੁਲਾਇਆ ਤੇ ਨਾ ਹੀ ਉਸਨੂੰ ਬੈਠਣ ਲਈ ਕਿਹਾ। ਫਿਰ ਉਹ ਆਪਣੇ ਬਾਪ ਦੇ ਕੋਲੋਂ ਕਮਰੇ ਵਿੱਚ ਚਲੀ ਗਈ। ਜਦੋਂ ਉਹ ਆਪਣੇ ਬਾਪ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਉਸਨੂੰ ਮਿਲਣ ਨਾ ਦਿੱਤਾ ਤੇ ਉਹ ਆਪਣੇ ਪਿਤਾ ਕੋਲ ਅੰਦਰ ਜਾਣ ਲਈ ਉਹਨੂੰ ਬਹੁਤ ਹੀ ਜੱਦੋ-ਜਹਿਦ ਕਰਨੀ ਪਈ ਤੇ ਅਖੀਰ ਉਹ ਆਪਣੇ ਪਿਤਾ ਜੀ ਕੋਲ ਪਹੁੰਚ ਹੀ ਗਈ ਤੇ ਉਸ ਦੀ ਹਾਲਤ ਦੇਖ ਕੇ ਉਸਦਾ ਬਹੁਤ ਹੀ ਮਨ ਭਰਿਆ। ਫਿਰ ਉਸਨੇ ਇੱਕ ਸਾਲ ਰਹਿ ਕੇ ਆਪਣੇ ਪਿਤਾ ਦੀ ਬਹੁਤ ਹੀ ਸੇਵਾ ਕੀਤੀ ਤੇ ਉਸਦਾ ਛੋਟਾ ਭਰਾ ਸੀ ਜੋ ਬਾਹਰ ਰਹਿੰਦਾ ਸੀ, ਉਹ ਇੱਥੇ ਕਦੇ ਨਹੀਂ ਸੀ ਆ ਸਕਦਾ, ਪਰ ਉਹ ਪੈਸੇ ਪੱਖੋਂ ਆਪਣੇ ਪਿਤਾ ਜੀ ਦੀ ਬਹੁਤ ਹੀ ਮਦਦ ਕਰਦਾ ਸੀ। ਤੇ ਇੰਝ ਹੀ ਗੱਲਾਂ ਬਾਤਾਂ ਕਰਦਿਆਂ ਨੂੰ ਉਹਨਾਂ ਨੂੰ ਰਾਤ ਹੋ ਗਈ। ਫਿਰ ਇਸੇ ਤਰ੍ਹਾਂ ਹੀ ਦਿਨ ਲੰਘਦੇ ਗਏ ਤੇ ਮੇਰੇ ਪਿਤਾ ਜੀ ਦੀ ਹਾਲਤ ਬਹੁਤ ਹੀ ਖਰਾਬ ਹੋ ਗਈ ਤੇ ਉਹਨਾਂ ਨੂੰ ਸੰਭਾਲਣ ਲਈ ਇੱਕ ਮੈਨੂੰ ਹੈਲਪਰ ਦੀ ਵੀ ਲੋੜ ਸੀ ਤੇ ਮੇਰਾ ਭਤੀਜਾ ਮੇਰੇ ਕੋਲ ਆ ਜਾਂਦਾ ਤੇ ਮੈਂ ਉਸ ਨੂੰ ਹੌਲੀ-ਹੌਲੀ ਸਮਝਾਇਆ ਕਿ ਪੁੱਤਰ ਦੇਖ, ਇਹ ਤੇਰੇ ਦਾਦਾ ਜੀ ਨੇ ਤੇ ਸਾਰਾ ਘਰ-ਬਾਰ ਤੇ ਸਾਰੀ ਜ਼ਮੀਨ ਜਾਇਦਾਦ ਤੁਹਾਡੀ ਹੈ, ਇਹਨਾਂ ਨੇ ਕਿਹੜਾ ਨਾਲ ਲੈ ਕੇ ਜਾਣੀ ਹੈ। ਪਰ ਮੇਰੀ ਭਰਜਾਈ ਨੇ ਇਸ ਗੱਲ ਨੂੰ ਨਾ ਜਰਿਆ ਤੇ ਉਸਨੇ ਆਪਣੇ ਪੁੱਤਰ ਨੂੰ ਪੜ੍ਹਨ ਲਈ ਆਪਣੇ ਪੇਕੇ ਭੇਜ ਦਿੱਤਾ।
ਪਰ ਮੇਰਾ ਭਤੀਜਾ ਸੀ ਜੋ ਕਿ ਜਾਣਾ ਨਹੀਂ ਸੀ ਚਾਹੁੰਦਾ। ਪਰ ਮੈਂ ਉਸ ਨੂੰ ਆਖਿਆ ਕਿ ਪੁੱਤਰ, ਕੋਈ ਗੱਲ ਨਹੀਂ, ਜਿਵੇਂ ਤੇਰੇ ਮਾਂ-ਪਿਓ ਕਹਿੰਦੇ ਆ ਤੂੰ ਉਸੇ ਤਰ੍ਹਾਂ ਹੀ ਕਰ। ਮੈਂ ਆਪਣੇ ਪਿਓ ਨੂੰ ਨਹਾਉਣ ਲਈ ਤੇ ਅੰਦਰ ਬਾਹਰ ਕਰਨ ਲਈ ਆਪਣੇ ਚਾਚੇ ਤਾਇਆਂ ਦੇ ਲੜਕਿਆਂ ਨੂੰ ਸੱਦਦੀ ਤੇ ਉਹ ਮੇਰੀ ਬਹੁਤ ਹੀ ਮਦਦ ਕਰਦੇ। ਪਰ ਮੇਰਾ ਭਰਾ ਭਰਜਾਈ ਸੀ ਜੋ ਕਿ ਰੋਜ਼ ਹੀ ਕੋਈ ਨਾ ਕੋਈ ਬਹਾਨਾ ਲੱਭ ਕੇ ਲੜਾਈ ਕਰੀ ਰੱਖਦੇ। ਪਰ ਮੈਂ ਚੁੱਪਚਾਪ ਉਹਨਾਂ ਦੀ ਕਿਸੇ ਵੀ ਗੱਲ ਦਾ ਜਵਾਬ ਨਾ ਦਿੰਦੀ ਤੇ ਸਾਰਾ ਧਿਆਨ ਆਪਣੇ ਪਿਤਾ ਜੀ ਤੇ ਲਾਉਂਦੀ ਤੇ ਉਹਨਾਂ ਕੋਲ ਹੀ ਬੈਠੀ ਰਹਿੰਦੀ। ਉਹ ਮੈਨੂੰ ਰਸੋਈ 'ਚ ਫਰਿੱਜ ਨੂੰ ਵੀ ਹੱਥ ਨਾ ਲਾਉਣ ਦਿੰਦੇ ਤੇ ਨਾ ਹੀ ਮੈਨੂੰ ਕਦੇ ਠੰਡੇ ਪਾਣੀ ਨੂੰ ਉਹਨਾਂ ਨੇ ਹੱਥ ਲਾਉਣ ਦਿੱਤਾ ਸੀ। ਮੇਰੀ ਵੱਧ ਤੋਂ ਵੱਧ ਹੈਲਪ ਮੇਰਾ ਛੋਟਾ ਭਰਾ ਹੀ ਕਰਦਾ ਸੀ, ਜੋ ਕਿ ਇੰਗਲੈਂਡ ਵਿੱਚ ਰਹਿੰਦਾ ਸੀ ਤੇ ਉਸਨੇ ਮੇਰੇ ਪਿਤਾ ਦੀ ਸਾਰੀ ਦਵਾਈ ਦਾ ਖਰਚਾ ਵੀ ਉਸੇ ਨੇ ਕਰਨਾ ਸੀ ਕਰਦਾ ਸੀ ਤੇ ਉਹਨਾਂ ਦੇ ਭੋਗ ਤੱਕ ਦਾ ਸਾਰਾ ਖਰਚਾ ਵੀ ਮੇਰੇ ਛੋਟੇ ਭਰਾ ਨੇ ਕੀਤਾ। ਫਿਰ ਇੱਕ ਦਿਨ ਮੇਰਾ ਵੱਡਾ ਭਰਾ ਕਿਤੇ ਘਰ ਛੱਡ ਕੇ ਚਲਿਆ ਗਿਆ ਤੇ ਉਸ ਦਾ ਇਲਜ਼ਾਮ ਵੀ ਮੇਰੀ ਭਰਜਾਈ ਨੇ ਮੇਰੇ ਤੇ ਲਾਤਾ ਕਿ ਤੂੰ ਆਪਣੇ ਭਰਾ ਨੂੰ ਕਿਡਨੈਪ ਕਰਵਾਇਆ। ਉਹ ਦੋਨੋਂ ਜਾਣੇ ਆਪਸ ਵਿੱਚ ਡਰਾਮੇ ਕਰਦੇ ਤੇ ਸਾਰਾ ਇਲਜ਼ਾਮ ਮੇਰੇ ਤੇ ਲਾ ਦਿੰਦੇ। ਉਹਨਾਂ ਨੇ ਮੇਰੇ ਪਿਤਾ ਜੀ ਦੇ ਸਾਰੇ ਕਾਗਜ਼ ਪੱਤਰ ਵੀ ਆਪਣੇ ਕੋਲ ਲੁਕੋ ਕੇ ਰੱਖ ਲਏ ਸੀ ਤੇ ਉਹਨਾਂ ਦਾ ਪਾਸਪੋਰਟ ਵੀ ਆਪਦੇ ਕੋਲ ਰੱਖ ਲਿਆ ਸੀ। ਫਿਰ ਮੇਰੀ ਭਰਜਾਈ ਨੇ ਸਾਡੇ ਤੇ ਐਫ ਆਈ ਆਰ ਦਰਜ ਕਰਾ ਦਿੱਤੀ ਕਿ ਇਹਨਾਂ ਨੇ ਮੇਰੇ ਪਤੀ ਨੂੰ ਕਿਡਨੈਪ ਕਰਿਆ ਹੈ। ਫਿਰ ਸਾਨੂੰ ਸਾਰਿਆਂ ਨੂੰ ਥਾਣੇ ਬੁਲਾਇਆ ਗਿਆ ਤੇ ਉੱਥੇ ਜਾ ਕੇ ਵੀ ਕੋਈ ਗੱਲ ਸਹੀ ਸਾਬਤ ਨਾ ਹੋਈ ਤੇ ਫਿਰ ਅਸੀਂ ਸ਼ਾਮ ਨੂੰ ਘਰ ਆ ਗਏ ਤਾਂ ਮੇਰੀ ਭਰਜਾਈ ਨੇ ਸਾਨੂੰ ਘਰ ਦਾ ਦਰਵਾਜ਼ਾ ਨਾ ਖੋਲ੍ਹਿਆ ਤੇ ਅਸੀਂ ਬਹੁਤ ਦੇਰ ਤੱਕ ਗੇਟ ਵਿੱਚ ਹੀ ਖੜ੍ਹੇ ਰਹੇ। ਫਿਰ ਮੇਰੇ ਤਾਇਆ ਜੀ ਮੈਨੂੰ ਆਪਣੇ ਘਰ ਲੈ ਗਏ ਤੇ ਇੱਕ ਰਾਤ ਮੈਂ ਉਹਨਾਂ ਦੇ ਘਰ ਕੱਟੀ ਤੇ ਸੁਬਾਹ ਹੁੰਦੀ ਤੇ ਮੈਂ ਉਹਨਾਂ ਨੂੰ ਆਖਿਆ ਕਿ ਮੈਂ ਆਪਣੇ ਘਰ ਜਾਣਾ ਹੈ ਤੇ ਆਪਣੇ ਪਿਤਾ ਜੀ ਨੂੰ ਲੈ ਕੇ ਫਿਰ ਉਹ ਮੈਨੂੰ ਆਪਣੇ ਘਰ ਛੱਡ ਆਏ, ਕਿਉਂਕਿ ਮੇਰੇ ਪਿਤਾ ਜੀ ਦੇ ਘਰ ਸੀ ਜਿੱਥੇ ਉਹਨਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਕੀਤੀ ਸੀ ਤੇ ਉਹਨਾਂ ਨੇ ਆਪਣੀ ਮਿਹਨਤ ਨਾਲ ਹੀ ਇਹ ਘਰ ਬਣਾਇਆ ਸੀ। ਫਿਰ ਇੱਕ ਦਿਨ ਮੇਰੇ ਪਿਤਾ ਜੀ ਮੈਨੂੰ ਕਹਿਣ ਲੱਗੇ ਕਿ ਪੁੱਤਰ, ਮੈਂ ਆਪਣੀ ਸਾਰੀ ਜ਼ਮੀਨ ਤੇਰੇ ਨਾਂ ਕਰਾਉਣੀ ਚਾਹੁੰਦਾ ਹਾਂ ਤੇ ਅੱਗੇ ਤੇਰੀ ਮਰਜ਼ੀ ਹੈ ਕਿ ਤੂੰ ਕਿਸ ਨੂੰ ਹਿੱਸਾ ਦੇਣਾ ਹੈ ਜਾਂ ਨਹੀਂ ਦੇਣਾ। ਇਹ ਗੱਲ ਮੇਰੀ ਭਰਜਾਈ ਨੂੰ ਸੁਣ ਗਈ ਤੇ ਉਹਨਾਂ ਨੇ ਤਾਂ ਬਹੁਤ ਹੀ ਬੁਰਾ ਵਿਵਹਾਰ ਕੀਤਾ ਮੇਰੇ ਨਾਲ। ਉਹਨਾਂ ਨੇ ਸਾਡੇ ਨਾਲ ਕਿਸੇ ਵੀ ਮੈਂਬਰ ਸਰਪੰਚ ਨੂੰ ਨਾ ਜਾਣ ਦਿੱਤਾ, ਸਾਰਿਆਂ ਨੂੰ ਉਹਨਾਂ ਨੇ ਡਰਾ ਕੇ ਰੱਖ ਦਿੱਤਾ। ਪਰ ਇੱਕ ਸਾਡੇ ਜਾਣ ਪਛਾਣ ਵਾਲੇ ਰਿਸ਼ਤੇਦਾਰ ਸੀ ਜੋ ਸਾਡੇ ਨਾਲ ਗਏ ਤੇ ਜ਼ਮੀਨ ਦੀ ਰਜਿਸਟਰੀ ਮੇਰੇ ਪਿਤਾ ਜੀ ਨੇ ਮੇਰੇ ਨਾਂ ਕਰਵਾ ਦਿੱਤੀ। ਉਹਨਾਂ ਨੇ ਆਪਣੇ ਦੋਨਾਂ ਪੁੱਤਰਾਂ ਨੂੰ ਜ਼ਮੀਨ ਦਾ ਹਿੱਸਾ ਨਾ ਦਿੱਤਾ। ਮੇਰੇ ਪਿਤਾ ਜੀ ਨੇ ਵੀ ਇਹ ਫੈਸਲਾ ਦਿਲ ਤੇ ਪੱਥਰ ਰੱਖ ਕੇ ਕੀਤਾ ਸੀ। ਮੇਰੇ ਲਈ ਵੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਬਣ ਗਈ ਸੀ ਕਿ ਧੀਆਂ ਨੂੰ ਤਾਂ ਆਪਣੇ ਪੇਕਿਆਂ ਦੇ ਘਰ ਖੁੱਲ੍ਹੇ ਮਿਲਣ, ਇਹੀ ਚਾਹੁੰਦੀਆਂ ਨੇ ਉਹ, ਉਹਨਾਂ ਨੂੰ ਜ਼ਮੀਨ ਦਾ ਹਿੱਸਾ ਨਹੀਂ ਚਾਹੀਦਾ। ਫਿਰ ਮੇਰੇ ਭਤੀਜੇ ਤੇ ਮੇਰੇ ਭਰਾ ਨੇ ਮੈਨੂੰ ਮਾਰਨ ਤੱਕ ਦੀ ਵੀ ਸੋਚੀ ਤੇ ਉਹਨਾਂ ਨੇ ਮੈਨੂੰ ਅੰਦਰ ਬੰਦ ਕਰ ਦਿੱਤਾ ਤੇ ਮੈਨੂੰ ਕਹਿੰਦੇ ਅੱਜ ਨਹੀਂ ਤੈਨੂੰ ਛੱਡਣਾ।
ਫਿਰ ਮੈਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਤੇ ਪੁਲਿਸ ਬੁਲਾ ਲਈ ਤੇ ਉੱਧਰੋਂ ਪੁਲਿਸ ਵੀ ਜਲਦੀ ਆ ਗਈ ਤੇ ਉਹ ਮੇਰੇ ਨਾਲ ਬਹੁਤ ਹੀ ਧੱਕਾ ਮੁੱਕੀ ਕਰਨ ਲੱਗੀ। ਫਿਰ ਸਾਡੇ ਘਰ ਪੰਚਾਇਤ ਵੀ ਬੁਲਾਈ ਗਈ ਤੇ ਮੈਂ ਕਿਹਾ ਵੀ ਇਹ ਕਿੱਥੋਂ ਦਾ ਦਸਤੂਰ ਹੈ ਕਿ ਮਾਂ ਪਿਓ ਨੂੰ ਸਾਂਭਣ ਧੀਆਂ ਤੇ ਜ਼ਮੀਨਾਂ ਵੰਡਾਉਣ ਪੁੱਤਰ, ਇਹ ਤਾਂ ਕਿਤੇ ਹੋ ਹੀ ਨਹੀਂ ਸਕਦਾ। ਮੇਰੇ ਪਿਤਾ ਜੀ ਨੇ ਜੋ ਵੀ ਕੀਤਾ ਉਹ ਸਹੀ ਕੀਤਾ। ਇਸ ਨਾਲ ਅੱਗੇ ਵੀ ਕਈਆਂ ਨੂੰ ਸਬਕ ਮਿਲੇਗਾ ਤੇ ਕੋਈ ਵੀ ਧੀ ਪੁੱਤਰ ਆਪਣੇ ਮਾਂ ਪਿਓ ਨਾਲ ਅਜਿਹਾ ਸਲੂਕ ਨਹੀਂ ਕਰੇਗਾ। ਜਿਹੜੇ ਬੱਚਿਆਂ ਨੂੰ ਮਾਂ ਪਿਓ ਗੋਦੀ ਚੱਕ ਚੱਕ ਕੇ ਕਢਾਉਂਦੇ ਹਨ ਤੇ ਉਹਨਾਂ ਵਿੱਚੋਂ ਆਪਾਂ ਆਪਣਾ ਬੁਢੇਪਾ ਦੇਖਦੇ ਹਨ, ਉਹੀ ਬੱਚੇ ਵੱਡੇ ਹੋ ਕੇ ਮਾਂ ਪਿਓ ਦੀ ਸਾਂਭ ਸੰਭਾਲ ਨਹੀਂ ਕਰਦੇ ਤੇ ਫਿਰ ਮਜਬੂਰ ਹੋ ਕੇ ਮਾਂ ਪਿਓ ਨੂੰ ਆਪਣੀ ਸਾਰੀ ਜ਼ਮੀਨ ਆਪਣੀਆਂ ਧੀਆਂ ਨੂੰ ਦੇਣੀ ਪੈਂਦੀ ਹੈ। ਕੋਈ ਵੀ ਪਿਤਾ ਨਹੀਂ ਚਾਹੁੰਦਾ ਕਿ ਉਸਦਾ ਪੁੱਤਰ ਘਰੋਂ ਬੇਘਰ ਹੋਵੇ ਅਤੇ ਦਿਹਾੜੀਆਂ ਕਰਨ ਲਈ ਮਜਬੂਰ ਹੋਵੇ, ਪਰ ਇਹ ਪੁੱਤਰਾਂ ਦੀ ਆਪਣੀ ਕਰਤੂਤ ਹੁੰਦੀ ਹੈ। ਇਹ ਸੀ ਜੀ ਆਪਣੇ ਅੱਜ ਦੀ ਕਹਾਣੀ। ਜੇਕਰ ਤੁਸੀਂ ਇਸ ਕਹਾਣੀ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।